ਕੋਰਟ ਦੇ ਹੁਕਮ ਦੇ ਉੱਤੇ ਪਹਿਲਾਂ ਇੱਕ ਕਾਨੂੰਨ ਬਣਿਆ ਹੋਇਆ ਡਾਕਟਰ ਮਨਮੋਹਨ ਸਿੰਘ ਦੇ ਜ਼ਮਾਨੇ 'ਚ ਜੀ, ਜਿਹਦੇ ਵਿੱਚ ਰਾਈਟ ਟੂ ਫੂਡ ਜਿਹੜਾ ਉਹ ਦਿੱਤਾ ਸੀ, ਉਹ ਐਕਟ ਬਣਾਇਆ ਹੋਇਆ ਸੀ। ਉਹ ਕਿਉਂ ਬਣਾਇਆ ਸੀ? ਕਿਉਂਕਿ ਸਾਡਾ ਬਹੁਤ ਸਾਰਾ ਅਨਾਜ ਹੈ ਜਿਹੜਾ, ਉਹ ਅਨਾਜ ਗੋਦਾਮਾਂ 'ਚ ਪਿਆ ਸੜ ਜਾਂਦਾ ਹੈ FCI ਦੇ ਗੋਦਾਮ ਹੋਣ, ਹੋਰ ਏਜੰਸੀਆਂ ਦੇ ਗੋਦਾਮ ਹੋਣ।
ਜੀ।
ਤੇ ਉਦੋਂ ਉਹਨਾਂ ਦਿਨਾਂ ਦੇ ਵਿੱਚ ਜਦੋਂ ਸੁਪਰੀਮ ਕੋਰਟ ਦਾ ਇਹ ਵਰਡਿਕਟ ਆਇਆ ਸੀ ਤੇ ਭੁੱਖ ਨਾਲ ਮੌਤਾਂ ਹੋਣ ਲੱਗ ਗਈਆਂ ਸੀ ਉੜੀਸਾ ਵਗੈਰਾ ਸੂਬਿਆਂ 'ਚ, ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਕਿ ਜਿਹੜਾ ਅਨਾਜ ਸੜ ਰਿਹਾ ਗੋਦਾਮਾਂ ਦੇ ਵਿੱਚ ਪਿਆ ਜੇ ਉਹ ਮੁਸੀਬਤ ਪਈ ਤੋਂ ਗਰੀਬਾਂ ਦੇ ਵਿੱਚ ਵੰਡ ਦਿੱਤਾ ਜਾਵੇ ਤੇ ਉਹਦਾ ਹਰਜ ਕੀ ਹੈ?
ਜੀ। ਜੀ,
ਇਸ ਵਾਸਤੇ ਬੰਦਾ ਭੁੱਖ ਨਾਲ ਨਹੀਂ ਮਰਨਾ ਚਾਹੀਦਾ। ਤੁਸੀਂ ਅਜਿਹਾ ਕਾਨੂੰਨ ਬਣਾਓ ਕਿ ਭਾਰਤ ਦੇ ਵਿੱਚ ਹਰ ਇੱਕ ਬੰਦੇ ਨੂੰ ਰੋਟੀ ਮਿਲੇ।
ਜੀ।
ਆਪਾਂ ਗੱਲ ਕਰਦੇ ਹਾਂ ਭਗਤ ਰਵਿਦਾਸ ਜੀ ਹੋਰਾਂ, ਉਹਨਾਂ ਨੇ ਵੀ ਕਿਹਾ, "ਮੈਂ ਐਸਾ ਚਾਹੂੰ ਰਾਜ ਮਿਲੇ ਸਭਨ ਕੋ ਅੰਨ", ਕਿ ਹਰ ਇੱਕ ਬੰਦੇ ਨੂੰ ਅਨਾਜ ਮਿਲਣਾ ਚਾਹੀਦਾ ਹੈ। ਇਹ ਸਾਡੇ ਜਿਹੜੇ ਹੈਗੇ ਭਗਤ ਗੁਰੂ ਵੀ ਇਹ ਗੱਲ ਕਹਿ ਗਏ ਹੈ।
ਬਿਲਕੁਲ ਜੀ।
ਠੀਕ ਹੈ ਨਾ ਜੀ? ਮੈਥੋਂ ਕੋਈ ਉਚਾਰਨ ਦੇ ਵਿੱਚ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਮਤਲਬ ਭਾਵ ਅਰਥ ਇਹ ਸੀ ਕਿ ਜਿਹੜੇ ਲੋਕ ਭੁੱਖਾ ਨਹੀਂ।